ਅੱਜ ਨਾ ਮੇਰੇ ਕੋਲ ਕੋਈ ਚੀਜ਼ ਨਹੀਂ ਸੀ ਬਣਾਉਣ ਨੂੰ ਹੈਗੀ ਅਤੇ ਮੈਂ ਕਿਹਾ ਚੱਲ ਆਲੂ ਅਤੇ ਪਿਆਜ਼ ਮੈਂ ਭੁੰਨ ਲੈਂਦੀ, ਵਿੱਚ ਪਾ ਲੈਂਦੀ ਟਮਾਟਰ। ਫਿਰ ਮੇਰਾ ਦਿਮਾਗ ਕਰਿਆ ਕੀਤਾ ਕੰਮ ਅਤੇ ਮੈਂ ਕਿਹਾ ਕਿਉਂ ਨਾ ਸਾਰਿਆਂ ਦੀ ਸਬਜ਼ੀ ਬਣ ਜਾਏਗੀ। ਅਤੇ ਮੈਂ ਦੁਕਾਨ ਤੋਂ ਪਕੌੜੀਆਂ ਲੈ ਕੇ ਆਈ ਛੋਟੀਆਂ, ਇਹ ਵੀ ਬਹੁਤ ਟੇਸਟੀ ਹੁੰਦੀਆਂ, ਸਬਜ਼ੀ ਵਾਲੀਆਂ ਹੁੰਦੀਆਂ ਨੇ। ਅਤੇ ਤੁਹਾਨੂੰ ਦਿਖਾਉਣੀ ਕਿਹੜੀਆਂ ਪਕੌੜੀਆਂ, ਠੀਕ ਹੈ। ਅਤੇ ਆਪਾਂ ਮੈਂ ਤੇਲ ਇਕੱਲਾ ਜੀਰੇ ਦਾ ਤੜਕਾ ਲਾਇਆ, ਔਰ ਕੁਛ ਨਹੀਂ ਪਾਇਆ, ਇਕੱਲੇ ਆਲੂ ਅਤੇ ਪਿਆਜ਼ ਅਤੇ ਟਮਾਟਰ ਬਸ। ਇਹਨਾਂ ਫਰਾਈ ਕਰਕੇ ਚੰਗੀ ਤਰ੍ਹਾਂ ਰਾੜ ਕੇ ਉੱਤੋਂ ਆਪਾਂ ਲੂਣ ਮਿਰਚ ਪਾ ਤਾ, ਪਾ ਕੇ ਲੂਣ ਮਿਰਚ ਅਤੇ ਆਪਾਂ ਪਕੌੜੀਆਂ ਵਿੱਚ ਪਾ ਤੀਆਂ। ਪਕੌੜੀਆਂ ਪਾ ਕੇ ਫਿਰ ਆਪਾਂ ਕੀ ਕੀਤਾ, ਹਿੰਗ ਪਾਈ ਮੈਂ ਥੋੜ੍ਹੀ ਜਿਹੀ। ਅਤੇ ਫਿਰ ਆਪਾਂ ਕੀ ਕੀਤਾ, ਮਤਲਬ ਪਾਣੀ ਉਬਾਲਿਆ ਹੋਇਆ ਆਪਾਂ ਪਾਉਣਾ, ਕੱਚਾ ਪਾਣੀ ਨਹੀਂ ਪਾਉਣਾ ਕਦੇ ਵੀ, ਕਿ ਅੱਧੀ ਸਬਜ਼ੀ ਬਣੀ ਹੁੰਦੀ, ਕੁਛ ਆਲੂ ਆਪਣੇ ਪੁਰਾਣੇ ਹੁੰਦੇ ਨਾ, ਅੱਜ ਕੱਲ੍ਹ ਸਟੋਰ ਵਾਲੇ ਗਲਦੇ ਨਹੀਂ ਛੇਤੀ। ਉਹ ਪਤਲੇ ਪਤਲੇ ਕੱਟ ਕੇ ਪਾਏ ਮੈਂ। ਇਹਨਾਂ ਜਿੰਨੇ ਪਤਲੇ ਕੱਟ ਕੇ ਪਾਵਾਂਗੇ ਉਨੀ ਛੇਤੀ ਗਲਣਗੇ, ਨਹੀਂ ਤਾਂ ਗਲਦੇ ਹੀ ਨਹੀਂ ਗੇ ਨਾ। ਉੱਪਰੋਂ ਮੈਂ ਧਨੀਆ ਕੱਟ ਕੇ ਪਾ ਤਾ ਅਤੇ ਬਸ ਉਬਾਲਿਆ ਪਾਣੀ ਪਾਉਣਾ ਆਪਾਂ ਅਤੇ ਆਲੂ ਤਿਆਰ ਕੀਤੀ ਫਿਰ ਰੋਟੀ ਬਹੁਤ ਟੇਸਟੀ।